ਤੇ ਵਿੱਚ ਹੀ ਸੜਕ ਤੇ।
ਹਾਂ, ਜਾਂਦੇ ਆ। ਬੋਲੇ ਸੋ ਨਿਹਾਲ।
ਬਈ ਉਹ ਬਾਈ ਬੁਲਾਈ ਜਾਂਦਾ ਤੁਹਾਨੂੰ ਰੱਖਾ, ਉਹ ਬੁਲਾਈ ਜਾਂਦਾ, ਫੋਨ ਬੁਲਾ ਦੇ, ਮੈਂ ਚਲਾ ਲੈਣਾ ਬਾਈ।
ਕਿੱਥੇ ਆ?
ਅੱਠ ਤੇ ਟੋਇਟਾ, ਟੋਇਟਾ ਅੱਠ ਤੇ ਸਾਰੇ।
ਬੰਦ ਤਾਂ ਵਧੀਆ ਰਿਹਾ।
ਨਹੀਂ ਛੱਡਦੇ ਜਮਾ, ਦਿੱਲੀ ਜਾ ਕੇ ਰਹਾਂਗੇ, ਮਰਜ਼ੀ ਲਾ ਲੈਣ ਇਹ।
ਹੋ ਗਿਆ ਸਿਰਾ। ਇਧਰ ਜਾ ਕੇ ਆ ਚੀਮੇ ਆਹ ਪੱਟਦਾ ਹਰ ਕੁਛ ਆ ਫਿਰਦਾ ਸਾਡਾ ਭਰਾ ਹਰਫ ਚੀਮਾ।
ਇਤਿਹਾਸ ਲਿਖਿਆ ਯਾਰ, ਇਤਿਹਾਸ।
ਹਾਂ, ਇਤਿਹਾਸ, ਇਤਿਹਾਸ। ਚੀਮ ਚੀਮੇ, ਪਹਿਲਾਂ ਮੈਨੂੰ ਐ ਦੱਸ ਵੀਰ ਬਣੇ, ਜਿਹੜਾ ਮੂਹਰੇ ਇਹਨਾਂ ਨੇ ਮਿੱਟੀ ਪਾਈ ਸੀ ਉਹਦਾ ਕੀ ਬਣਿਆ? ਤੇ ਬਾਣਾ ਵਿੱਚ ਦੇ ਖਿੱਚਦਾ ਟਰੈਕਟਰ। ਦੱਸ ਗਾਲਮ ਕੀ ਬਣਿਆ? ਸਿਰਾ ਕਰਾਤਾ,
ਚੱਕਦਾ ਕੰਮ।
ਲੈ ਕੇ ਖਿੱਚ ਗਏ ਹੈ ਕੀ? ਹਾਂ, ਬਣਾ ਦਿੰਦਾ, ਤੂੰ ਕੀ ਬਣ
ਦਿੱਲੀ ਜਾ ਕੇ ਰਹਾਂਗੇ ਬਾਈ, ਕੁਛ ਮਰਜ਼ੀ ਲਾ ਦੇਣਾ।
ਹਾਂ ਹਾਂ, ਦਿੱਲੀ ਜਾਵਾਂਗੇ। ਆ ਚੱਕ ਦੀਆਂ ਬਾਣਾ ਵਿੱਚ ਦੀ। ਕੀ ਹਾਲ ਆ ਬਾਈ? ਹੋਰ ਸੈੱਟ ਆ ਬਾਈ? ਕਿਵੇਂ ਲੱਗਦਾ ਆਹ ਜਿਹੜਾ ਮੂਹਰੇ ਸੀ ਦਾ ਕੀ ਬਣਿਆ?
ਸਰਕਾਰ ਓਏ ਨਮਰਤ ਹੋ ਚੁੱਕੀ ਆ।
ਹਾਂ। ਅੱਛਾ, ਆੜਨਗੇ ਆੜਨਗੇ ਪੰਜਾਬੀ।
ਸਰਕਾਰ ਨਮਰਤ ਹੋ ਚੁੱਕੀ।
ਸਰਦਾਰ ਗੁਰੂ ਗੋਬਿੰਦ ਸਿੰਘ ਦੇ ਵਾਰਸ ਦਿੱਲੀ ਜਾ ਕੇ ਰਹਿ
ਰਹਿਣਗੇ ਰਹਿਣਗੇ। ਬਾਣਾ ਵੀ ਦੀ ਚੱਕ ਦਾ ਕੰਮ।
ਬੰਦਾ ਸਿੰਘ ਬਹਾਦਰ ਦੀਆਂ ਸੀ ਫੌਜਾਂ।
ਹਾਂ ਹਾਂ ਹਾਂ।
ਸਿੰਘ ਨਲੂਆ, ਸਰਦਾਰ ਸਾਡਾ ਹਰੀ ਸਿੰਘ ਨਲੂਆ।
ਹੋਰ ਬਾਈ ਕੀ ਹਾਲ ਆ?
ਵਧੀਆ।
ਅਸੀਂ ਬਾਈ ਜੀ।
ਹਾਂ ਜੀ, ਹੋਰ ਦੱਸੋ। ਲਓ ਵੀ ਬਾਣਾ ਵੀ ਦੀ ਚੱਕ ਦੇ ਟਰੈਕਟਰ ਇਹਨਾਂ ਨੇ ਮੂਹਰੇ ਮਿੱਟੀ ਮਾਟੀ ਪਾਤੇ ਸੀ, ਇਹਨਾਂ ਨੇ ਰੋਡ ਤੋੜਤੀ।
ਅਸੀਂ ਬੰਦਾ ਸਿੰਘ ਦੀ ਬੁੱਲ ਉਹ ਔਲਾਦ ਆ, ਕਿਹੜਾ ਕਿ ਹਜ਼ੂਰ ਸਾਹਿਬ ਦਰ ਤੋਂ ਕੱਲਾ ਚੱਲਿਆ ਸੀ, ਪੱਚੀ ਸਿੰਘਾਂ ਲੈ ਕੇ।
ਹਾਂ। ਹਾਂ।
ਫੇਰ ਵੀ ਬਹੁਤ ਜ਼ਿਆਦਾ।
ਆ ਵਰਤ ਜੀ ਢਾਲ ਲਓ, ਕੋਈ ਟਰਾਲੀ ਨਾ ਪਲਟਾ ਲੇ।
ਬਾਈ ਲੱਖੇ ਬਾਈ, ਕੀ ਕਹਿਣਾ ਚਾਹੁੰਦਾ? ਨਾ ਨਾ, ਤੂੰ ਵੀ ਦੱਸ। ਵੀ- ਉਹ ਮੈਂ ਦਿਖਾਤਾ ਸਾਰਾ ਕੁਛ ਉਹਦਾ ਦਿਖਾਤਾ ਆ। ਲੱਖੇ ਬਾਈ ਤੋਂ ਪੁੱਛ, ਆਹੀ ਸੀ ਸੜਕ ਤੇ ਕੀ ਬਣਿਆ?
ਬਾਈ ਟੋਆ ਬੁੱਕਾ ਨਾਲ ਭਰਦਾ
ਹਾਂ।
ਤੇ ਖੁਸ਼ੀ ਵਾਲੀ ਗੱਲ ਹੈ ਕਿ ਪੰਜਾਬ ਦੇ ਨਾਲ ਹਰਿਆਣਾ ਵੀ ਸਾਰਾ ਉੱਠ ਕੇ ਤੁਰ ਪਿਆ।
ਉੱਠ ਪਿਆ।
ਹਾਂ, ਉੱਠ ਪਿਆ। ਪੰਜਾਬ ਵਾਲਿਆਂ ਨੂੰ ਕਹਿੰਦੇ ਵੀ ਜਿਹੜੇ ਹਲੇ ਵੀ ਜਾਇੰਗਾ 'ਚ ਬੜੇ ਬੈਠੇ, ਨਿਕਲ ਕੇ ਆਜੋ ਭਰਾ।
ਆਜੋ, ਦਿੱਲੀ ਆਜੋ।
ਨੇੜੇ ਹੀ ਹੈ ਦਿੱਲੀ ਬਾਈ, ਦੂਰ ਦੇ ਨੇੜੇ ਹੀ ਹੈ ਦਿੱਲੀ।
ਹਾਂ ਹਾਂ, ਆ ਬਾਣਾ ਵੀ ਦੀ ਚੱਕ ਦਾ ਕੰਮ ਦੇਖੋ ਬਾਈ, ਬਾਣਾ ਵੀ ਦੀ ਪਈਆਂ ਆਪਦੀਆਂ ਬਣਾ ਲੀਆਂ। ਜਦੋਂ ਲੋਕਾਂ ਦਾ ਹੜ ਆਉਂਦਾ, ਰੋੜਾ ਰੋੜਾ ਆਪ ਬਣਦੀਆਂ। ਬਾਈ ਦੱਸੋ ਹੋਰ ਬਾਈ ਹੁਣ।
ਲੋਕਾਂ ਦੇ ਹੜ੍ਹ ਦੇ ਅੱਗੇ ਕੋਈ ਤਾਕਤਾਂ ਨਹੀਂ ਖੜਦੀਆਂ।
ਹਾਂ।
ਤੇ ਫੋਰਸਾਂ ਖੜੀਆਂ ਸੀ, ਉਹ ਦੇਖੇ ਲੋਕਾਂ ਦੇ ਆਉਂਦੇ ਪਿੱਛੇ ਹਟ ਕੇ ਭੱਜ ਗਏ।
ਲੱਖੇ ਬਾਈ, ਆਪਾਂ ਸਿਰਾ ਲਾ ਕੇ ਹਟਾਂਗੇ।
ਜਮਾ ਜਮਾ।
ਲਾ ਕੇ ਹਟਾਂਗੇ। ਦਿੱਲੀ ਦਿੱਲੀ ਕਿੰਨੀ ਦੂਰ ਰਹਿ ਗਈ ਹੁਣ ਆਪਾਂ ਤੋਂ?
ਦਿੱਲੀ ਤਾਂ ਨੇੜੇ ਹੀ ਹੈ।
ਚਲਾ ਦਿੱਲੀ, ਪਹੁੰਚਾ ਦਿੱਲੀ। ਰਾਜ ਆ ਗਿਆ, ਰਾਜ, ਪੰਜਾਬੀਆਂ ਦਾ ਰਾਜ ਆ ਗਿਆ। ਕੋ- ਹਾਂ ਹਾਂ, ਲਾਉਣੇ ਆ ਜਾਂਦੀਆਂ ਬਾਣਾ ਵਿੱਚ ਦੀ ਗੱਡੀਆਂ।
ਕਿਹੜਾ? ਹਾਂ ਬਾਬਾ ਦੇਖ ਨਾ ਲੈ, ਕੋਈ ਨਾ ਕੋਈ ਨਾ। ਆ ਜਾਂਦੇ ਵੀ ਬਾਣਾ ਬਿਜਲੀ, ਆਪਦੀਆਂ ਰੋੜਾਂ ਆਪ ਬਣਾ ਲੀਆਂ। ਆ ਜਾਂਦੇ ਆ। ਹਾਂ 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 ਹਾਂ। ਆ ਬਾਈ ਤੇ ਬਾਈ ਦਾ ਬੋਲੀ ਬਾਈ ਬਾਈ ਆ ਬਾਈ ਦਾ ਵਾਹਣਾ, ਕਹਿੰਦਾ ਜਾਓ ਬਿਜਲੀ ਲੰਘ ਜਾਓ ਕਹਿੰਦਾ।
ਕੋਈ ਚੱਕਰ ਨਹੀਂ, ਚੱਲਣ ਤੋਂ ਕੋਈ ਪਰਵਾਹ ਨਹੀਂ ਹੈਗੀ।
ਇਹ ਹਰਿਆਣਾ ਵਾਲਾ ਬਾਈ ਨਾਲ ਆ ਜਾਵਾਂ।
ਬਹੁਤ ਬਹੁਤ ਧੰਨਵਾਦ।
ਆ ਜਾਂਦਾ, ਆ ਜਾਓ ਬਾਈ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਧਰਨੇ 'ਚ ਪਹੁੰਚ ਚੁੱਕੇ ਆ।
ਆ ਆ ਲਾਈ ਮਾੜਾ, ਮੈਂ ਦੱਸਾਂ। ਆ ਬਾਈ ਉਰੇ ਆ।
ਇੱਧਰ ਨੂੰ ਹੋ ਜਾਓ, ਇੱਧਰ ਨੂੰ।
ਆ ਬਾਈ ਹਰਿਆਣੇ ਦਾ, ਹਰਿਆਣੇ ਦਾ ਜਿਹਨੇ ਐ ਕਹਿੰਦਾ ਮੇਰੇ ਬਾਹਣਾ ਵਿੱਚ ਟਰੈਕਟਰ ਲੰਘਾ ਲਓ। ਹਾਂ, ਕਹਿੰਦਾ ਮੇਰੀ ਸਰੋਂ ਖਰਾਬ ਹੁੰਦੀ ਆ ਹੋਣ ਦੇ। ਕਹਿੰਦਾ ਮੋਦੀ ਦੀ ਸਾਲ ਚਕਾ ਦਿਓ, ਖੱਟਰ ਦੀ ਸਾਲ ਚਕਾ ਦਿਓ। ਇਹ ਬੰਦੇ ਨੇ ਇਹ ਕਿਹਾਗਾ। ਆ ਬਾਣਾ ਬਿਜਲੀ ਜਾਂਦੇ ਇਹਦੇ ਟਰੈਕਟਰ। ਇਹਨਾਂ ਨੇ ਫੋਰਸ ਇੱਥੋਂ ਭੱਜ ਗਈ, ਇਹਨਾਂ ਨੇ ਇੱਥੇ ਟੋਏ ਪੱਟ ਤੇ ਰੋਡ 'ਚ ਇੱਥੇ ਮਿੱਟੀ ਪਾਤੀ, ਪਰ ਪੰਜਾਬੀ ਰੁਕਣ ਵਾਲੇ ਨਹੀਂ ਹੈਗੇ।
ਬੁੱਕਾਂ ਨਾਲ ਭਰਤੇ ਬਾਈ ਟੋਏ,
ਬੁੱਕਾਂ ਨਾਲ ਟੋਏ ਭਰਤੇ ਬਾਈ ਤੇ ਲਾ। ਹਾਂ ਹਾਂ, ਲਾ ਸਿਰਾ ਹੋ ਗਿਆ ਬਾਈ, ਦਿੱਲੀ ਪਹੁੰਚ ਗਏ।
ਬੁੱਕਾਂ ਨਾਲ ਭਰਤੇ ਬਾਈ ਵੀਹ ਫੁੱਟ।
ਆ ਜਾਂਦੇ ਟਰੈਕਟਰ ਆਪਣੇ
ਬਹੁਤ ਬਹੁਤ ਧੰਨਵਾਦ ਸਾਰੇ ਹੀ ਕਿਸਾਨਾਂ ਦਾ, ਹਰਿਆਣੇ ਦੇ ਤੇ ਪੰਜਾਬ ਦੇ ਦਾ, ਨੌਜਵਾਨਾਂ ਦਾ, ਯੂਥ ਦਾ।
ਟੱਪ ਗਏ, ਚੜ ਗਏ ਦਿੱਲੀ ਤੇ ਜਾ ਕੇ।
ਆ ਜਿੱਧਰ ਵੀ ਨਜ਼ਰ ਮਾਰਦੇ ਆ, ਹਰਿਆਣੇ 'ਚ ਖੜੇ ਆ, ਹਿਸਾਰ ਖੜੇ ਆ, ਪੰਜਾਬ ਦੀਆਂ ਸੜਕਾਂ ਤੇ ਪੰਜਾਬ ਦੀ ਜਵਾਨੀ ਨਜ਼ਰ ਆਉਂਦੀ ਹਰਿਆਣੇ ਦੀਆਂ ਸੜਕਾਂ ਤੇ।
ਹੂੰ ਹੂੰ
ਔਰ ਮੈਨੂੰ ਲੱਗਦਾ ਕਿ ਜਿੰਨੀ ਸਾਨੀ ਸਾਡੀ ਉਮਰ ਆ ਸਾਰਿਆਂ ਦੀ, ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਐਸ ਲੋਟ ਪੰਜਾਬ ਜਿਹੜਾ ਆਪਣੇ ਹੱਕਾਂ ਲਈ ਅੱਜ ਦਿੱਲੀ ਨਾਲ ਟੱਕਰ ਲੈਣ ਲਈ ਨਿਕਲਿਆ ਹੋਇਆ। ਸੋ ਮੇਰਾ ਵੀਰ, ਜਿੰਨੇ ਕੁ ਰਹਿ ਗਏ ਆ ਘਰਾਂ 'ਚ, ਕੋਈ ਗੱਲ ਨਹੀਂ, ਲੰਬਾ ਚੱਲੂ ਕੰਮ, ਲੰਬੇ ਡੇਰੇ ਲਾਉਣੇ ਆ ਦਿੱਲੀ ਜਾ ਕੇ।
ਹਾਂ
ਕੱਲ ਨੂੰ, ਪਰਸੋਂ, ਚੌਥੇ, ਜਦੋਂ ਵੀ ਸਮਾਂ ਲੱਗੇ, ਵੱਧ ਤੋਂ ਵੱਧ ਮੇਰੇ ਵੀਰ ਪੰਜਾਬੀ ਵੱਡੀ ਗਿਣਤੀ ਚ ਆਓ। ਦਿਖਾ ਦੇ ਮਾੜਾ ਜਿਹਾ ਕਿਵੇਂ ਆ ਬਾਈ ਹਰਿਆਣੇ ਵਾਲੇ ਨੇ ਆਪਣੇ ਬਾਣ ਬੇਦੀ ਜਿਹੜਾ ਰਾਹ ਦਿੱਤਾ
ਹਾਂ ਬਾਣ ਦੇਤਾ।
ਕਿਵੇਂ।
ਆ ਦੇਖੋ ਭਰਾਵੋ, ਚੱਕਦੀਆਂ ਬੱਟਾਂ ਬੁੱਟਾਂ।
ਲੋਕਾਂ ਨੇ ਮੈਂ ਕਹਿੰਦਾ।
ਆ ਜਾਂਦਾ ਭਰਾ ਨੇ ਬਾਹਣ ਦੇਤਾ, ਕਹਿੰਦਾ ਮੇਰੀ ਸਰੋਂ ਮਿੱਧੀ ਜਾਂਦੀ ਆ, ਮਿੱਧੀ ਜਾਣ ਦੇ, ਲੰਘੋ ਇੱਥੋਂ ਦੀ, ਕਹਿੰਦਾ ਹਰਿਆਣੇ ਵਾਲੇ ਬਾਈ ਨੇ। ਹੈਂ
ਹੋਰ ਮੈਨੂੰ ਫੜਾ ਦੇ।
ਹਾਂ ਹਾਂ, ਉਹ ਕਣਵਰ ਬਾਈ ਤੇ ਲਾਈ ਆ ਜਾ, ਆ ਜਾ, ਆ ਜਾ ਉਰੇ ਆ ਜਾ। ਹਾਂ
ਤੂੰ ਜਾ ਭੱਜ।
ਲੈ ਬਾਈ, ਆ ਦੇਖੋ ਬਾਣਾ ਵੀ ਦੀ ਚੱਕਦਾ ਕੰਮ। ਅੰਦਰ ਤੋਂ ਬੁਲਾਉਣਾ ਵੀ ਤੂੰ ਕੀ ਕਹਿਣਾ ਚਾਹੁੰਦਾ, ਆ ਜਾ।
ਲਾ ਲਿਓ ਵੀਹ ਮਿੰਟ।
ਕੀ ਕਹਿਣਾ ਚਾਹੁੰਦੇ ਜੀ? ਤੁਹਾਨੂੰ ਪੰਜ ਹਜ਼ਾਰ ਬੰਦਾ ਦੇਖ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਕਲਾ ਚੜ੍ਹਦੀ ਕਲਾ ਪੰਜਾਬ।
ਜਿੱਤ ਕੇ ਮੁੜਾਂਗੇ।
ਮੈਂ ਕਿਹਾ ਜਿੱਤ ਕੇ ਆ ਦੋਨੇ ਘਰੇ ਬੈਠੇ ਹੋ।
ਹਾਂ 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 ਬਾਈ ਠੀਕ ਆ। ਕੀ ਹਾਲ ਆ? ਕੀ ਹਾਲ ਆ? ਵਧੀਆ। ਦੱਸੋ ਜੀ।
ਬਾਈ ਟੱਪ ਗਏ, ਹੋਰ ਕੀ ਹਾਲ ਆ ਭਰਾਵਾ?
ਲੈ ਕੇ ਦੱਬ ਕੇ ਕੰਮ ਬਈ। ਠੀਕ ਹੈ, ਠੀਕ ਹੈ ਬਾਬਾ, ਹੋਰ ਵਧੀਆ। ਵਿਆਹ ਜਿੰਨਾ ਚਾਅ ਚੜ੍ਹ ਗਿਆ ਲੋਕਾਂ ਨੂੰ, ਵਿਆਹ ਜਿੰਨਾ।
ਇਹਦੀ ਲੈਂਦਾ ਦੋ ਮਿੰਟ ਇੰਟਰਵਿਊ ਆ ਬੰਦਾ ਘੈਂਟ।
ਓ ਬਾਈ ਟਰੱਕ ਵਾਲਾ ਆ, ਇੱਕ ਮਿੰਟ ਬਾਈ, ਕੀ ਕਹਿਣਾ ਚਾਹੁੰਦਾ, ਕੀ ਕਹਿਣਾ ਚਾਹੁੰਦਾ ਲੋਕਾਂ ਨੂੰ?
ਬਾਈ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਘਰਾਂ ਚੋਂ ਨਿਕਲੋ, ਬੈਠੇ ਆ, ਉਹ ਵੀ ਆਓ, ਅਸੀਂ ਦਿੱਲੀ ਜਾਵਾਂਗੇ।
ਦਿੱਲੀ
ਅਸੀਂ ਦਿੱਲੀ ਜਿੰਨਾ ਚਿਰ ਬਿੱਲ ਵਾਪਸ ਨਹੀਂ ਹੁੰਦੇ ਓਨਾ ਚਿਰ ਮੁੜਦੇ ਨਹੀਂ, ਭਾਵੇਂ ਸਾਡੀ ਜਾਨ ਵੀ ਚਲੀ ਜਾਵੇ।
ਦਿੱਲੀ ਜਿੱਤ ਕੇ ਮੁੜਾਂਗੇ।
ਜਿੱਤ ਕੇ ਮੁੜਾਂਗੇ ਫਤਿਹ ਕਰਕੇ। ਸਾਡੀ ਰੋਟੀ ਅਸੀਂ ਆਵਾਂਗੇ ਕਿ ਬਿੱਲ ਬਿੱਲ ਵਾਪਸ ਹੋਣਗੇ।
ਬਾ ਠੀਕ ਆ ਬਈ, ਠੀਕ ਆ, ਜਿੰਦਾਬਾਦ। ਦੇਖੋ ਬਈ ਲਾਰੇ ਨਹੀਂ ਟੁੱਟ ਰਹੇ, ਪਹੁੰਚ ਗਏ ਦਿੱਲੀ ਸਮਝ ਲਓ। ਹੋਰ ਠੀਕ ਆ ਵੀਰੇ? ਆ ਦੇਖੋ ਬਈ ਲਾਰੇ।
ਖਿੱਚ ਤਿਆਰੀ ਕਹਿੰਦਾ।
ਕੀ ਕਹਿਣਾ ਚਾਹੁੰਦੇ ਹੋ ਬਾਈ? ਹਰਿਆਣੇ ਤੋਂ ਆ? ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਸਾਥ ਦੇ ਰਹੇ ਹੋ ਹਰਿਆਣੇ ਵਾਲੇ?
ਮੋਦੀ ਦੀ ਗੋੜ ਨਹੀਂ ਲੱਗੂਗੀ।
ਮੋਦੀ ਦੀ ਗੋੜ ਨਹੀਂ ਲੱਗੂ। ਬਾ ਠੀਕ ਆ। ਜਗਦੀਪ ਰੰਧਾਵਾ ਵੀਰੇ, ਹੋਰ ਵਧੀਆ? ਹਾਂ ਹਾਂ ਠੀਕ ਆ ਬਾਈ, ਧੰਨਵਾਦ। ਫੈਨ ਫੂਨ ਕਾਹਦੇ ਭਰਾ ਆਪਾਂ ਹਰੇ। ਆਹ ਦੇਖੋ ਵੀਰੇ ਕਿੱਡਾ ਵੱਡਾ ਲਾਰਾ ਪਿੱਛੇ, ਦੇਖ ਲਓ ਆਪ ਹੀ ਤੁਸੀਂ।
ਤੇ ਬੰਦ ਕਰਕੇ ਆਏ, ਟੋਏ ਬੰਦ ਕਰਕੇ ਲੰਘਾਏ ਨੇ।
ਆਹ ਦੇਖੋ ਬਈ ਟੋਏ ਪੱਟ ਤੇ ਸੀ, ਫੋਰਸ ਲਾਤੀ, ਸਾਰਾ ਕੁਝ ਭੰਨਤਾ। ਹਾਂ ਹਾਂ ਹੋਰ ਠੀਕ ਆ ਜੀ।
ਕੀ ਕਹਿਣਾ?
ਕੀ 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 ਕਹਿਣਾ ਚਾਹੁੰਦੇ ਹੋ ਮੋਦੀ ਬਾਰੇ? ਜਿੱਤ ਕੇ ਮੁੜਾਂਗੇ, ਜਿੱਤ ਕੇ।
ਆ ਭਾਰਤੀ ਕਿਸਾਨ ਯੂਨੀਅਨ।
ਆਹ ਦੇਖੋ ਵੀਰੇ।
ਹੜ ਆ ਗਿਆ ਲੋਕਾਂ ਦਾ।